ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਆਪਾਂ ਵੀਡੀਓ 'ਚ ਗੱਲ ਕਰਨੀ ਇੱਕ, ਆਪਾਂ ਜਦੋਂ ਕਣਕ ਦੇ ਵਿੱਚ ਸੰਕੋਰ ਪਾਈ ਸੀਗੀ ਪਹਿਲੇ ਪਾਣੀ ਤੋਂ ਬਾਅਦ, ਮੈਟਰੀ ਜਿਹੜੀ ਆਪਾਂ ਯੂਜ਼ ਕਰੀ ਸੀਗੀ ਗੁੱਲੀ ਡੰਡੇ ਵਾਸਤੇ, ਉਹ ਵੀਡੀਓ ਤੇ ਆਪਣੇ ਦੋ ਭਰਾਵਾਂ ਦੇ ਕਮੈਂਟ ਆਏ ਸੀਗੇ, ਪੁੱਛ ਰਹੇ ਸੀਗੇ ਕਿ ਵੀਰੇ ਵੀ ਜਿਹੜੀ ਆਪਣੀ ਪੰਜ ਸੌ ਪੰਜਾਹ ਵੈਰਾਈਟੀ ਆ ਜਾਂ ਜਿਹੜੀ ਆਪਾਂ ਦਸੰਬਰ ਜਾਂ ਜਨਵਰੀ 'ਚ ਕਣਕ ਬੀਜਦੇ ਆ, ਉਹਦੇ ਵਿੱਚ ਆਪਾਂ ਜਿਹੜੀ ਸੰਕੋਰ ਦੀ ਵਰਤੋਂ ਕਰ ਸਕਦੇ ਆ। ਸੋ ਭਰਾ, ਗੱਲ ਇੱਦਾਂ ਹੈਗੀ ਹੈ, ਜਿਹੜੀ ਆਪਾਂ ਕਣਕ ਅਕਤੂਬਰ ਜਾਂ ਨਵੰਬਰ ਦੇ ਵਿੱਚ ਬੀਜਦੇ ਆ, ਉਦੋਂ ਜਿਹੜਾ ਇੱਕ ਤਾਂ ਮੌਸਮ ਹੈ, ਜਿਹੜਾ ਮੌਸਮ ਆਪਣਾ ਪ੍ਰੋਪਰ ਪੂਰੀ ਠੰਡ ਦਾ ਨਹੀਂ ਹੁੰਦਾ। ਉਦੋਂ ਜਿਹੜਾ ਜਦੋਂ ਪਹਿਲਾ ਪਾਣੀ ਲਾ ਕੇ ਆਪਾਂ ਕਣਕ ਦੇ ਵਿੱਚ ਸੰਕੋਰ ਪਾਉਂਦੇ ਆ, ਉਦੋਂ ਇੱਕ ਤਾਂ ਜਿਹੜੇ ਖੇਤ ਆ ਉਹ ਬੱਤਰ ਛੇਤੀ ਆਏ ਨੇ, ਕਿਉਂਕਿ ਉਦੋਂ ਧੁੱਪ ਹੁੰਦੀ ਆ ਪ੍ਰੋਪਰ। ਅਤੇ ਦੂਜੀ ਗੱਲ, ਉਦੋਂ ਜਿਹੜੀ ਕਣਕ ਹੈ, ਕਣਕ ਕੋਲ ਆਪਣੇ ਕੋਲ ਟਾਈਮ ਪੂਰਾ ਹੁੰਦਾ, ਪੰਜ ਪੰਜ ਸਾਢੇ ਪੰਜ ਛੇ ਮਹੀਨੇ ਦਾ ਜਿਹੜਾ ਟਾਈਮ ਹੁੰਦਾ ਕਣਕ ਕੋਲ ਪੂਰਾ ਹੁੰਦਾ ਜੀ। ਉਦੋਂ ਹਲਕੀ ਫੁਲਕੀ ਜਿਹੜੀ ਸੰਕੋਰ ਹੈ, ਜੇ ਕਣਕ ਨੂੰ ਝਟਕਾ ਵੀ ਦੇ ਜਾਵੇ ਤਾਂ ਕਣਕ ਹੈ, ਕਣਕ ਦੇ ਕੋਲ ਆਪਣਾ ਜਿਹੜਾ ਸੰਭਲਣ ਦਾ ਟਾਈਮ ਹੁੰਦਾ, ਕਣਕ ਆਪਣੀ ਫੇਰ ਵੀ ਟਾਈਮ ਦੇ ਹਿਸਾਬ ਨਾਲ ਜਿਹੜੀ ਗਰੋਥ ਕਰ ਲੈਂਦੀ ਹੈ। ਹੁਣ ਆਹ ਆਪਾਂ ਮੈਟਰੀ ਸਾਰੇ ਖੇਤਾਂ ਦੇ ਵਿੱਚ ਯੂਜ਼ ਕਰੀ ਵੀ ਆ, ਰਿਜ਼ਲਟ ਤੁਸੀਂ ਦੇਖ ਸਕਦੇ ਹੋ ਵੀ ਗੁੱਲੀ ਡੰਡੇ ਦਾ ਇੱਕ ਵੀ ਡੱਕਾ ਜਿਹੜਾ ਖੇਤ ਦੇ ਵਿੱਚ ਆਪਣੇ ਨਹੀਂ ਹੈਗਾ। ਅਤੇ ਉਦੋਂ ਮਤਲਬ ਕਿ ਮੈਟਰੀ ਪ੍ਰੋਪਰ ਰਿਜ਼ਲਟ ਦਿੰਦੀ ਹੈ। ਜੇ ਆਪਾਂ ਹੁਣ ਗੱਲ ਕਰੀਏ ਵੀ ਜਿਹੜੀ ਆਪਾਂ ਦਸੰਬਰ ਜਾਂ ਜਨਵਰੀ 'ਚ ਕਣਕ ਬੀਜਣੀ, ਜਿਹੜੇ ਭਰਾਵਾਂ ਨੇ ਗੰਨੇ ਵਾਲੇ ਖੇਤਾਂ 'ਚ ਹੋ ਗਿਆ ਜਾਂ ਆਲੂ ਵਾਲੇ ਖੇਤਾਂ 'ਚ ਜਾਂ ਆਪਣੇ ਮਟਰ ਵਾਲੇ ਖੇਤਾਂ 'ਚ ਕਣਕ ਬੀਜਣੀ ਆ, ਉਹਦੇ ਵਿੱਚ ਜਿਹੜੀ ਸੰਕੋਰ ਦੀ ਵਰਤੋਂ ਵੀਰੇ ਬਿਲਕੁਲ ਵੀ ਨਾ ਕਰਿਓ। ਉਹ ਵਰਤੋਂ ਆਪਾਂ ਇਸ ਕਰਕੇ ਨਹੀਂ ਕਰਨੀ, ਦੇਖੋ ਇੱਕ ਤਾਂ ਜਿਹੜਾ ਕਣਕ, ਹੁਣ ਕਣਕ ਕੋਲ ਅੱਗੇ ਜਿਹੜਾ ਪੱਕਣ ਵਾਸਤੇ ਟਾਈਮ ਬਹੁਤ ਜ਼ਿਆਦਾ ਘੱਟ ਆ। ਇੱਕ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਕਣਕ ਆ, ਕਣਕ ਦਾ ਜਿਹੜਾ ਜਰਮੀਨੇਸ਼ਨ ਆ, ਜਰਮੀਨੇਸ਼ਨ ਠੰਡ ਦੇ ਵਿੱਚ ਪ੍ਰੋਪਰ ਨਹੀਂ ਹੁੰਦਾ, ਜਿਹਦੇ ਕਰਕੇ ਆਪਾਂ ਨੂੰ ਬੀਜ ਵੀ ਜ਼ਿਆਦਾ ਪਾਉਣੇ ਪੈਂਦੇ ਆ। ਅਤੇ ਇੱਕ ਜਿਹੜੀ ਠੰਡ ਆ, ਠੰਡ ਵਿੱਚ ਜਰਮੀਨੇਸ਼ਨ ਲੇਟ ਹੁੰਦਾ, ਤਕਰੀਬਨ ਪੰਦਰਾਂ ਸੋਲਾਂ ਦਿਨ ਬਾਅਦ ਜਿਹੜੀ ਕਣਕ ਹੁਣ ਬਾਹਰ ਨਿਕਲਦੀ ਆ। ਅਤੇ ਉਦੋਂ ਜਿਹੜੀ ਕਣਕ ਆ ਜਿਹੜੀ ਅਕਤੂਬਰ ਨਵੰਬਰ 'ਚ, ਉਹ ਕਣਕ ਆਪਣੀ ਛੇਵੇਂ ਸੱਤਵੇਂ ਦਿਨ ਬਾਹਰ ਆ ਜਾਂਦੀ ਆ, ਉਦੋਂ ਕਣਕ ਕੋਲ ਟਾਈਮ ਵੀ ਪੂਰਾ ਹੁੰਦਾ। ਦੂਜਾ ਫਿਰ ਜਿਹੜੀ ਆਪਾਂ ਸੰਕੋਰ ਦੀ ਵਰਤੋਂ ਕਰਦੇ ਹਾਂ, ਜਿੱਦਾਂ ਜਿਹੜਾ ਆਪਣਾ ਤਜਰਬਾ ਆ, ਆਪਣਾ ਤਰੀਕਾ ਉਹ ਹੈਗਾ, ਆਪਾਂ ਜਦੋਂ ਪਹਿਲੇ ਪਾਣੀ ਤੋਂ ਬਾਅਦ ਖੇਤ ਦੇ ਵਿੱਚ ਜਿਹੜੀ ਸੰਕੋਰ ਵਰਤਦੇ ਹਾਂ। ਅਤੇ ਹੁਣ ਜੇ ਆਪਾਂ ਦੇਖੀਏ ਵੀ ਜਿਹੜਾ ਜਨਵਰੀ ਆ ਜਾਂ ਫਿਰ ਦਸੰਬਰ ਮਹੀਨੇ ਵਾਲੀਆਂ ਕਣਕਾਂ ਬੀਜੀਆਂ ਵੀ, ਉਹਨੂੰ ਜਿਹੜਾ ਪਹਿਲਾ ਪਾਣੀ ਆ ਤਕਰੀਬਨ ਜਾ ਕੇ ਹੁਣ ਜਿੱਦਾਂ ਹੁਣ ਠੰਡ ਦਾ ਪੂਰਾ ਮੌਸਮ ਹੈ, ਅਤੇ ਜਿਹੜਾ ਜਰਮੀਨੇਸ਼ਨ ਦੇ ਅਕੋਰਡਿੰਗ ਜਾਂ ਦੇਖੀਏ ਜਾ ਕੇ ਫਰਵਰੀ ਦੇ ਅੱਧ ਤੱਕ ਜਿਹੜਾ ਪਾਣੀ ਹੈ, ਵੀਹ ਫਰਵਰੀ ਤੱਕ ਪਾਣੀ ਜਾ ਕੇ ਉਹ ਕਣਕਾਂ ਨੂੰ ਲੱਗਣੇ ਆ। ਅਤੇ ਆਪਾਂ ਜੇ ਉਦੋਂ ਵੀਹ ਫਰਵਰੀ ਤੋਂ ਬਾਅਦ ਜੇ ਸੰਕੋਰ ਦੀ ਵਰਤੋਂ ਕਰਦੇ ਹਾਂ ਲੇਟ ਬੀਜੀਆਂ ਵੈਰਾਈਟੀਆਂ ਦੇ ਵਿੱਚ, ਜੇ ਉਦੋਂ ਸੰਕੋਰ ਨੇ ਝਟਕਾ ਦੇ ਤਾਂ ਦੇਖੋ ਇੱਕ ਤਾਂ ਆਪਣੀ ਕਣਕ ਆ ਜਿਹੜੀ ਉਹ ਕਣਕ ਆਪਣੀ ਕਮਜ਼ੋਰ ਹੋਊਗੀ, ਕਿਉਂਕਿ ਆਪਾਂ ਲੇਟ ਬੀਜੀ ਹੁੰਦੀ ਹੈ, ਹਲਕੀ ਹੁੰਦੀ ਹੈ। ਉਦੋਂ ਜੇ ਕਣਕ ਨੇ ਸੰਕੋਰ ਨੇ ਆਪਣੀ ਕਣਕ ਨੂੰ ਝਟਕਾ ਦੇ ਦਿੱਤਾ, ਹਲਕਾ ਲਾਂਚ ਕਰ ਗਈ ਆਪਾਂ ਜਿੱਦਾਂ ਵੀ ਉਹ ਕਰ ਗਈ, ਅਤੇ ਉਹ ਆਪਣੀ ਕਣਕ ਕੋਲ ਜਿਹੜਾ ਸੰਭਲਣ ਦਾ ਟਾਈਮ ਹੈ ਉਹ ਬਿਲਕੁਲ ਵੀ ਨਹੀਂ ਹੋਣਾ ਹੈਗਾ, ਜਿਹਦੇ ਕਰਕੇ ਆਪਣਾ ਨੱਬੇ ਪਰਸੈਂਟ ਦੇ ਕਰੀਬ ਜਿਹੜਾ ਨੁਕਸਾਨ ਹੋ ਸਕਦਾ। ਸੋ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਲੇਟ ਵੈਰਾਈਟੀਆਂ ਜਿਹੜੀ ਹੁਣ ਆਪਾਂ ਦਸੰਬਰ ਜਨਵਰੀ ਵਿੱਚ ਬੀਜੀਆਂ ਜਾਂ ਕੁਛ ਭਰਾਵਾਂ ਨੇ ਹਲੇ ਬੀਜਣੀ ਆ, ਉਹਦੇ ਵਿੱਚ ਬਿਲਕੁਲ ਵੀ ਜਿਹੜੀ ਸੰਕੋਰ ਦੀ ਵਰਤੋਂ ਨਾ ਕਰਿਓ। ਤੁਸੀਂ ਉਹਦੀ ਜਗ੍ਹਾ ਹੋਰ ਜਿਹੜੇ ਟੈਕਨੀਕਲ ਆ ਗੁੱਲੀ ਡੰਡੇ ਵਾਸਤੇ ਵਧੀਆ, ਉਹ ਵਰਤ ਸਕਦੇ ਆ। ਪਰ ਜੇ ਆਪਾਂ ਗੱਲ ਕਰੀਏ ਵੀ ਜਿਹੜੇ ਗੰਨੇ ਵਾਲੇ ਖੇਤਾਂ ਵਿੱਚ ਕਣਕ ਬੀਜਣੀ ਆ ਜਾਂ ਆਲੂ ਵਾਲੇ ਖੇਤਾਂ ਵਿੱਚ ਕਣਕ ਬੀਜਣੀ ਆ, ਦੇਖੋ ਉੱਥੇ ਜਿਹੜਾ ਗੁੱਲੀ ਡੰਡੇ ਦੀ ਸਮੱਸਿਆ ਬਹੁਤ ਜ਼ਿਆਦਾ ਘੱਟ ਆਉਂਦੀ ਹੈ, ਗੰਨੇ ਵਾਲੇ ਖੇਤ 'ਚ ਤਾਂ ਬਿਲਕੁਲ ਹੀ ਘੱਟ ਆਉਂਦੀ ਹੈ। ਹੋ ਸਕੇ ਤਾਂ ਤੁਸੀਂ ਐਵੇਂ ਮਤਲਬ ਕਿ ਜੇ ਤਾਂ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡੇ ਦੀ ਸਮੱਸਿਆ ਹੈਗੀ ਆ, ਫਿਰ ਕੋਈ ਟੈਕਨੀਕਲ ਵਰਤ ਲਿਓ।
ਤੇ ਨਹੀਂ ਤੁਹਾਨੂੰ ਕੋਈ ਲੋੜ ਵੀ ਹੈ ਨਹੀਂ, ਠੀਕ ਆ ਨਾ, ਕਿਉਂਕਿ ਅੱਗੇ ਜਿਹੜਾ ਕਣਕ ਕੋਲ ਬਿਲਕੁਲ ਹੀ ਟਾਈਮ ਘੱਟ ਆ। ਜੇ ਤੁਸੀਂ ਅੱਗੇ ਫਿਰ ਵੀ ਖੇਤ ਦੇ ਵਿੱਚ ਚਾਰਾ ਚੂਰਾ ਜਾਂ ਨਹੀਂ ਬੀਜਣਾ ਜਾਂ ਇਕੱਲਾ ਝੋਨਾ ਲਾਉਣਾ ਕਣਕ ਤੋਂ ਬਾਅਦ, ਫਿਰ ਤੁਸੀਂ ਲੀਡਰ ਦੀ ਵਰਤੋਂ ਕਰ ਸਕਦੇ ਆ। ਲੀਡਰ ਦੀ ਵਰਤੋਂ ਜਿਹੜੀ ਐਦਾਂ ਵੀ ਐਲ ਗ੍ਰਿਪ ਪਲੱਸ ਲੀਡਰ ਮਿਲਾ ਕੇ ਤੁਸੀਂ ਦੋਵੇਂ ਕਰ ਦੋ ਤਾਂ ਵਧੀਆ ਰਿਜ਼ਲਟ ਹੈ। ਅਗਰ ਗੁੱਲੀ ਡੰਡੇ ਦੀ ਸਮੱਸਿਆ ਹੈ ਨਹੀਂ ਤਾਂ ਆਪਾਂ ਨੂੰ ਬਾਈ ਕੋਈ ਲੋੜ ਨਹੀਂ ਹੈਗੀ ਲੇਟ ਵੈਰਾਈਟੀ ਦੇ ਵਿੱਚ ਜਿਹੜੀ ਗੁੱਲੀ ਡੰਡੇ ਦੀ ਸਪਰੇਅ ਕਰਨੇ ਦੀ। ਸੋ ਜ਼ਰੂਰੀ ਗੱਲ ਇਹੀ ਆਪਾਂ ਵੀਡੀਓ ਦੇ ਵਿੱਚ ਕਰਨੀ ਕਿ ਭਰਾਵਾਂ ਨੂੰ ਇਹੀ ਬੇਨਤੀ ਹੈ ਕਿ ਕਿਉਂਕਿ ਦੇਖੋ ਠੰਡ ਕਰਕੇ ਜਿਹੜੀ ਹੈ ਖੇਤਾਂ ਦੇ ਵਿੱਚ ਸਿੱਲ ਵੀ ਲੇਟ ਜਾਣੀ ਹੈ, ਕਿਉਂਕਿ ਜਿਹੜੀ ਸੰਕੋਰ ਆ, ਸੰਕੋਰ ਕੋਈ ਵੀ ਦਵਾਈ ਆ ਉਹ ਧੁੱਪ ਦੇ ਵਿੱਚ ਪ੍ਰੋਪਰ ਅਸਰ ਕਰਦੀ ਹੈ ਗੁੱਲੀ ਡੰਡੇ ਵਾਲੀ। ਤੇ ਹੁਣ ਧੁੱਪ ਲਗਾਤਾਰ ਦਸ ਪੰਦਰਾਂ ਦਿਨ ਤੋਂ ਬਿਲਕੁਲ ਵੀ ਨਹੀਂ ਨਿਕਲੀ ਹੈਗੀ, ਇੱਕ ਦੋ ਘੰਟੇ ਪਿਛਲੇ ਦੋ ਕੁ ਦਿਨ ਪਹਿਲਾਂ ਨਿਕਲੀ ਸੀ, ਹੁਣ ਫੇਰ ਉਹੀ ਹਾਲ ਆ, ਠੰਡ ਨੇ ਪੂਰਾ ਆਪਣਾ ਜ਼ੋਰ ਫੜਿਆ ਵਾ। ਤੇ ਜਿਹਦੇ ਕਰਕੇ ਬਾਈ ਸੰਕੋਰ ਦੀ ਵਰਤੋਂ ਬਿਲਕੁਲ ਵੀ ਭੁੱਲ ਕੇ ਆਪਣੇ ਖੇਤਾਂ ਦੇ ਵਿੱਚ ਲੇਟ ਵੈਰਾਈਟੀ ਦੇ ਵਿੱਚ ਨਾ ਕਰਿਓ, ਇਹੀ ਆਪਣੀ ਰਿਕੁਐਸਟ ਹੈ। ਬਾਕੀ ਭਰਾਵਾਂ ਦੀ ਆਪਣੀ ਮਰਜ਼ੀ ਆ, ਫਾਇਦਾ ਨੁਕਸਾਨ ਉਹਨਾਂ ਦੇ ਆਪਣੇ ਹੱਥ ਆ, ਆਪਣੇ ਦਿਮਾਗ ਤੇ ਡਿਪੈਂਡ ਕਰਦਾ। ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। Thank you.